ਸਾਰੇ ਸਿੱਖਿਆਰਥੀਆਂ ਨੂੰ ਮੋਹ ਭਿੱਜੀ ਸਤਿ ਸ੍ਰੀ ਅਕਾਲ। ਮੈਂ ਲੈ ਕੇ ਹਾਜ਼ਰ ਹਾਂ senior teacher Punjabi L two REET Punjabi ਦੀ ਨਵੀਂ ਪਾਠ ਪੁਸਤਕ। ਇਹ ਮੇਰਾ ਦੂਜਾ ਸੋਧਿਆ ਹੋਇਆ ਐਡੀਸ਼ਨ ਹੈ। ਪਿਛਲੀ ਵਾਰ ਕਿਤਾਬ ਵਿੱਚੋਂ ਉਣਤਾਈਆਂ ਰਹਿ ਗਈਆਂ ਸੀ, ਉਹਨਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਜਾਂਚਿਆ ਗਿਆ, ਪਰਖਿਆ ਗਿਆ, ਪੇਪਰ ਦੇ ਲੈਵਲ ਨੂੰ ਦੇਖਿਆ ਗਿਆ, ਦੁਬਾਰਾ ਫਿਰ ਇੱਕ ਸੰਖੇਪ ਦੇ ਰੂਪ ਵਿੱਚ ਨੋਟਸ ਤਿਆਰ ਕੀਤੇ ਗਏ ਔਰ ਉਹ ਸਾਰੀ ਜਿਹੜੀ ਮੇਰੀ ਮਿਹਨਤ ਹੈ ਇਸ ਕਿਤਾਬ ਦੇ ਅੰਦਰ ਉਹ ਸ਼ਾਮਲ ਹੈ। ਇਸ ਕਿਤਾਬ ਦੇ ਅੰਦਰ ਸੀਨੀਅਰ ਟੀਚਰ ਪੰਜਾਬੀ ਦਾ ਸਾਰਾ ਕੋਰਸ ਹੈਗਾ, L two Punjabi ਰੀਟ ਦਾ ਸਾਰਾ ਦਾ ਸਾਰਾ ਪਾਠਕ੍ਰਮ ਹੈ ਉਹ ਤੁਹਾਨੂੰ ਉਪਲਬਧ ਹੋਵੇਗਾ ਤੇ ਇਹ ਕਿਤਾਬ ਲੈਕਚਰ ਲਈ ਵੀ ਲਾਹੇਵੰਦ ਹੈ। ਤਾਂ ਰੀਟ ਵਾਲੀ L two Punjabi ਦੀ ਵੱਖਰੀ ਵੱਖਰੀ ਕਿਤਾਬ, ਸੀਨੀਅਰ ਟੀਚਰ ਦੀ ਵੱਖਰੀ ਵੱਖਰੀ ਕਿਤਾਬ ਕੱਢਣ ਦੀ ਬਜਾਏ ਇੱਕ ਕਿਤਾਬ ਹੈ ਉਹ ਕੱਢਦੀ ਹੈ, ਕਿਉਂਕਿ ਪਾਠਕ੍ਰਮ ਹੈ ਉਹ ਕਾਫੀ ਮਿਲਦਾ ਜੁਲਦਾ ਹੈ, ਥੋੜਾ ਬਹੁਤ ਪਾਠਕ੍ਰਮ ਹੈ ਉਹ ਵੱਖਰਾ ਹੈ, ਉਸ ਨੂੰ ਐਡ ਕਰ ਦਿੱਤਾ ਗਿਆ ਹੈਗਾ। ਖਾਸ ਗੱਲ, ਮੈਂ ਇੱਕ ਮੁਹਿੰਮ ਛੇੜ ਰੱਖੀ ਹੈ ਭਾਈ ਸਸਤੀ ਦਰਾਂ ਦੇ ਉੱਤੇ ਕਿਤਾਬ ਹੈ ਉਹ ਬੱਚਿਆਂ ਨੂੰ ਮਿਲੇ। ਤਾਂ ਮੇਰੀ ਆਉਣ ਵਾਲੀਆਂ ਜਿੰਨੀਆਂ ਵੀ ਕਿਤਾਬਾਂ, ਤੁਸੀਂ ਆਹ ਕਿਤਾਬ ਦੇਖ ਲਿਓ, ਪਿਛਲੀ ਕਿਤਾਬ ਤੋਂ ਬਹੁਤ ਘੱਟ ਰੇਟ ਹੈ ਇਹਦਾ, ਕਿਉਂਕਿ ਇਸ ਦਾ ਜਿਹੜਾ ਆ Punjabi lecturer kd sir ਨਾਮ ਤੋਂ ਇੱਕ ਕਿਤਾਬ ਹੈ ਤੇ ਇਸ ਦੇ ਉੱਤੇ ਤੁਸੀਂ ਇਹ ਧਿਆਨ ਰੱਖਣਾ ਹੈ, ਪਿਛਲੀ ਕਿਤਾਬ ਹੈ ਉਸ ਨੂੰ ਲੈਣ ਦਾ ਕੋਈ ਫਾਇਦਾ ਨਹੀਂ, ਇਸ ਦੀ ਬਜਾਏ ਨਵਾਂ ਐਡੀਸ਼ਨ ਹੈ ਜਿਹੜਾ ਉਹ ਲਿੱਤਾ ਜਾਵੇ। ਐਡੀਸ਼ਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਉਤਲੇ ਪਾਸੇ Punjabi lecturer kd sir ਔਰ ਪਿਛਲੇ ਪਾਸੇ ਮੇਰਾ ਫੋਟੋ ਹੈ ਜਿਹੜਾ ਇਹ ਲੱਗਿਆ ਹੋਵੇਗਾ। ਤਾਂ ਇਸ ਚੀਜ਼ ਨੂੰ ਇਹ ਜਿਹੜਾ ਤੁਹਾਨੂੰ ਬੋਰਡ ਦੇ ਉੱਤੇ ਦਿਖ ਰਿਹਾ ਹੈ ਕਿਤਾਬ ਦਾ ਆ ਫਰੰਟ ਪੇਜ ਹੈਗਾ ਔਰ ਆ ਪਿਛਲਾ ਪੇਜ ਹੈ, ਇਸ ਨੂੰ ਧਿਆਨ ਰੱਖਣਾ ਹੈਗਾ ਤੇ ਇਸ ਨੂੰ ਧਿਆਨ ਰੱਖਦੇ ਹੋਏ ਆਪਾਂ ਇਹ ਮੰਗ ਕਰਨੀ ਹੈ। ਅਗਰ ਕੋਈ ਬੱਚਾ ਪ੍ਰੀ ਅਪਲਾਈ ਕਰਨਾ ਚਾਹੁੰਦਾ ਹੈ, ਪ੍ਰੀ ਬੁਕਿੰਗ ਕਰਨਾ ਚਾਹੁੰਦਾ ਹੈ, ਤਾਂ ਉਹ ਆ ਜਿਹੜੀ ਵੀਡੀਓ ਹੈ ਇਸ ਦੀ ਥੰਬਨੇਲ ਦੇ ਉੱਤੇ ਆਪਣਾ ਹੈਲਪ ਡੈਸਕ ਨੰਬਰ ਦਿੱਤਾ ਗਿਆ ਹੈ, ਉਸ ਹੈਲਪ ਡੈਸਕ ਦੇ ਉੱਤੇ ਫੋਨ ਕਰਕੇ ਪ੍ਰੀ ਬੁਕਿੰਗ ਕਰਾ ਸਕਦਾ ਹੈਗਾ। ਇੱਕ ਜਿਹੜੀ ਖਾਸ ਗੱਲ ਹੈ ਇਸ ਕਿਤਾਬ ਦੀ, ਇਹਨੂੰ ਦੁਬਾਰਾ ਸੋਧਿਆ ਗਿਆ, ਹਰ ਇੱਕ ਗਲਤੀ ਹੈ ਉਸ ਦੀ ਦੂਰ ਕੀਤੀ ਗਈ ਹੈ ਔਰ ਇਹ ਬਹੁਤ ਹੀ ਸਸਤੇ ਦਰ ਦੇ ਉੱਤੇ ਤੁਹਾਨੂੰ ਉਪਲਬਧ ਹੋਵੇਗੀ। ਔਰ ਇਸ ਦੇ ਨਾਲ ਨਾਲ ਜਿਹੜੇ ਲੈਕਚਰ ਦੀ ਤਿਆਰੀ ਕਰ ਰਹੇ ਹੈ, ਲੈਕਚਰਰ ਦੀ ਤਿਆਰੀ ਕਰਨ ਵਾਲੇ ਵਿਦਿਆਰਥੀਆਂ ਲਈ ਵੀ ਲਾਹੇਵੰਦ ਰਹੇਗੀ। ਤੇ ਇਸ ਦੇ ਜਿਹੜੇ ਐਡੀਸ਼ਨ ਛਪਾਏ ਗਏ ਹੈ ਉਹ ਬਹੁਤ ਸੀਮਿਤ ਛਪਾਏ ਗਏ ਹੈ, ਤਾਂ ਇਸ ਚੀਜ਼ ਦਾ ਧਿਆਨ ਰੱਖਣਾ ਹੈ, ਇੰਤਜ਼ਾਰ ਨਹੀਂ ਕਰਨਾ, ਜਿੰਨੀ ਜਲਦੀ ਹੋ ਸਕੇ ਤੁਸੀਂ ਇਹ ਨੋਟਸ ਹੈ ਪੜ੍ਹੋ। ਧੰਨਵਾਦ। ਔਰ ਇਸ ਵੀਡੀਓ ਨੂੰ ਆਪਣੇ ਜਿਹੜੇ ਸਾਥੀਆਂ ਹੈ ਉਹਨਾਂ ਤੱਕ ਵੀ ਪਹੁੰਚਾਓ ਤਾਂ ਕਿ ਉਹ ਲਾਹਾ ਖੱਟ ਸਕਣ। ਧੰਨਵਾਦ ਸਾਥੀਓ।